ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Study and Info ਤੁਹਾਡਾ ਸਵਾਗਤ ਹੈ। ਤੁਹਾਡੇ ਵਿੱਚੋਂ ਜਿਨ੍ਹਾਂ ਜਿਨ੍ਹਾਂ ਨੇ ਵੀ ਪੰਜਾਬ ਪੁਲਿਸ ਦਾ B P T ਦਾ ਐਗਜ਼ਾਮ ਦੇਣਾ ਹੈ, ਉਹਨਾਂ ਸਾਰੇ ਹੀ ਕੈਂਡੀਡੇਟਾਂ ਲਈ ਬਹੁਤ ਹੀ ਵਧੀਆ ਖੁਸ਼ਖਬਰੀ ਹੈ ਕਿ B P T ਦਾ ਤੁਹਾਡਾ ਜਿਹੜਾ ਸਿਲੇਬਸ ਆ, ਉਹ ਜਾਰੀ ਹੋ ਚੁੱਕਿਆ ਹੈ, ਬੇਸਿਕ ਪ੍ਰੋਫੀਸ਼ੀਐਂਸੀ ਟੈਸਟ, ਠੀਕ ਹੈ। ਤੁਸੀਂ ਦੇਖ ਸਕਦੇ ਹੋ ਨਵੇਂ ਲਾਅ ਦੇ ਅਨੁਸਾਰ, ਠੀਕ ਹੈ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਸਾਲ ਜਿਹੜਾ ਲਾਅ ਚੇਂਜ ਹੋ ਗਿਆ ਸੀਗਾ, ਠੀਕ ਹੈ, ਉਹ ਨਵੇਂ ਲਾਅ ਦੇ ਅਨੁਸਾਰ ਇਹਦੇ ਵਿੱਚ ਹੁਣ ਕੀ ਕੀ ਆਵੇਗਾ ਤੁਹਾਡਾ? B N S, B N S S, ਠੀਕ ਹੈ, ਉਸ ਤੋਂ ਇਲਾਵਾ B S A ਹੋ ਗਿਆ, P P R ਤੁਹਾਡਾ ਸੇਮ ਹੀ ਰਹੇਗਾ, ਪੰਜਾਬ ਪੁਲਿਸ ਐਕਟ ਹੋ ਗਿਆ, ਠੀਕ ਹੈ। ਇਹ ਸਾਰੇ ਟੌਪਿਕ ਜਿਹੜੇ ਤੁਹਾਡੇ ਕਵਰ ਹੋਣਗੇ, ਠੀਕ ਹੈ। ਇਹਨਾਂ ਸਾਰੇ ਹੀ ਟੌਪਿਕਾਂ ਉੱਤੇ ਅਸੀਂ ਇੱਕ ਪ੍ਰੋਪਰ ਕੋਰਸ ਬਣਾਇਆ ਹੋਇਆ ਹੈ। ਪਿਛਲੇ ਸਾਲ ਸਾਡਾ ਦੋ ਹਜ਼ਾਰ ਤੇਈ ਦਾ ਤੁਹਾਡਾ ਜਿਹੜਾ B P T ਦਾ ਕੋਰਸ ਸੀ, ਬਹੁਤ ਵਧੀਆ ਰਿਹਾ, ਠੀਕ ਹੈ। ਜ਼ਿਲ੍ਹਾ ਕੇਡਰ ਦੇ ਸਾਡੇ ਲਗਭਗ ਸੌ ਦੇ ਕਰੀਬ ਕੈਂਡੀਡੇਟ ਸਿਲੈਕਟ ਹੋਏ ਹੈ, ਠੀਕ ਹੈ, ਅਤੇ ਆਰਮਡ ਕੇਡਰ ਦੇ ਸਾਡੇ ਕੋਲ ਤੀਹ ਦੇ ਕਰੀਬ ਕੈਂਡੀਡੇਟ ਹੈ ਜਿਹੜੇ ਉਹ ਸਿਲੈਕਟ ਹੋਏ ਆ ਪਿਛਲੇ ਸਾਲ, ਠੀਕ ਹੈ। ਇਸ ਵਾਰ ਵੀ ਅਸੀਂ ਤੁਹਾਨੂੰ ਪ੍ਰੋਪਰ ਸੇਮ ਉਸੇ ਪੈਟਰਨ ਉੱਤੇ ਜਿਹੜਾ ਵੀਡੀਓ ਲੈਕਚਰ ਕੋਰਸ ਹੈ, ਰਿਕਾਰਡਡ ਕੋਰਸ ਹੈ ਜਿਹੜਾ, ਉਹ ਮੁਹੱਈਆ ਕਰਾ ਰਹੇ ਹਾਂ। ਦੇਖੋ, ਇਹ ਜਿਹੜਾ ਸਾਡਾ ਕੋਰਸ ਹੈ, ਇਹ ਲਾਈਵ ਨਹੀਂ ਹੋਵੇਗਾ, ਰਿਕਾਰਡਡ ਹੋਏਗਾ ਸਾਰਾ, ਠੀਕ ਹੈ। ਰਿਕਾਰਡਡ ਕੋਰਸ ਹੋਏਗਾ, ਜਿਹਦੇ ਵਿੱਚੋਂ ਅਸੀਂ ਤੁਹਾਨੂੰ ਪਹਿਲਾਂ ਹੀ ਮਤਲਬ ਕਿ ਸੱਤਰ ਪਰਸੈਂਟ ਸਿਲੇਬਸ ਅਸੀਂ ਐਪ ਉੱਤੇ ਕਵਰ ਕਰ ਚੁੱਕੇ ਹਾਂ। ਬਾਕੀ ਜਿਹੜਾ ਹੁਣ ਨਿਊ ਸਿਲੇਬਸ ਜਿਹੜਾ ਆਇਆ ਹੈ, ਉਹਦੇ ਅਕੋਰਡਿੰਗ ਜੋ ਜੋ ਚੇਂਜਸ ਨੇ, ਉਹ ਅਸੀਂ ਅਗਲੇ ਸੱਤ ਤੋਂ ਦਸ ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਐਪ ਉੱਤੇ ਅਪਡੇਟ ਕਰ ਦੇਵਾਂਗੇ, ਠੀਕ ਹੈ। ਇਸ ਤੋਂ ਇਲਾਵਾ ਬਾਕੀ ਸਾਰਾ ਸਿਲੇਬਸ ਹੈ ਜਿਹੜਾ ਤੁਹਾਡਾ, ਤੁਹਾਨੂੰ ਐਪ ਉੱਤੇ ਹੀ ਮਿਲੇਗਾ। ਜੇਕਰ ਤੁਸੀਂ ਸਾਡਾ ਕੋਰਸ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ WhatsApp ਕਰ ਸਕਦੇ ਹੋ। WhatsApp number ਹੈ ਸਾਡਾ ਨੱਬੇ ਚਾਰ ਸੌ ਅਠਾਰਾਂ ਪੰਦਰਾਂ ਦੋ ਸੌ ਬਹੱਤਰ, ਠੀਕ ਹੈ। WhatsApp ਕਰਨਾ ਹੈ, ਠੀਕ ਹੈ। ਕਈ ਕਿਉਂਕਿ ਅਸੀਂ ਕਾਫੀ ਬਿਜ਼ੀ ਹਾਂ ਇਸ ਵਕਤ ਸਿਲੇਬਸ ਰੈਡੀ ਕਰਨ ਵਿੱਚ, ਕਿਉਂਕਿ ਸਾਰੇ ਕੈਂਡੀਡੇਟ ਜਿੰਨੇ ਵੀ ਹੈ, ਉਹਨਾਂ ਨੂੰ ਇੱਦਾਂ ਹੈ ਕਿ ਜਲਦੀ ਤੋਂ ਜਲਦੀ ਸਿਲੇਬਸ ਮਿਲ ਜਾਵੇ। ਇਸ ਕਰਕੇ ਪਲੀਜ਼ ਸਾਰੇ ਜਣੇ WhatsApp ਹੀ ਕਰਿਓ ਇਸ ਨੰਬਰ 'ਤੇ। ਜਿਨ੍ਹਾਂ ਨੂੰ ਵੀ ਸਿਲੇਬਸ ਚਾਹੀਦਾ ਹੋਵੇ ਨਵਾਂ, ਠੀਕ ਹੈ, ਉਹ ਵੀ ਸਾਰੇ ਜਣੇ ਇਸ ਨੰਬਰ ਉੱਤੇ WhatsApp ਕਰ ਸਕਦੇ ਹਨ। ਬਾਕੀ ਜਿਨ੍ਹਾਂ ਨੇ ਕੋਰਸ ਜੁਆਇਨ ਕਰਨਾ ਹੈ, ਉਹ ਵੀ ਇਸ ਨੰਬਰ ਉੱਤੇ WhatsApp ਕਰ ਸਕਦੇ ਹਨ। ਸਕਰੀਨ ਉੱਤੇ ਤੁਹਾਡੇ ਨੰਬਰ ਸ਼ੋਅ ਹੋ ਰਿਹਾ ਹੋਵੇਗਾ ਨੀਚੇ, ਨੱਬੇ ਚਾਰ ਸੌ ਅਠਾਰਾਂ ਪੰਦਰਾਂ ਦੋ ਸੌ ਬਹੱਤਰ, ਇਸ ਨੰਬਰ ਉੱਤੇ WhatsApp ਕਰ ਸਕਦੇ ਹੋ, ਠੀਕ ਹੈ। ਮੈਂ ਦੁਬਾਰਾ ਤੁਹਾਨੂੰ ਦੱਸ ਦਿੰਦਾ ਕਿ ਅਸੀਂ ਤੁਹਾਨੂੰ ਕੀ ਪ੍ਰੋਵਾਈਡ ਕਰਾਵਾਂਗੇ। ਜਿੰਨਾ ਵੀ ਤੁਹਾਡਾ ਸਿਲੇਬਸ ਹੋਵੇਗਾ, ਠੀਕ ਹੈ, ਜਿਵੇਂ ਕਿ ਹੋ ਗਿਆ B N S, B N S S, B S A, P P R, Punjab police act ਹੋ ਗਿਆ, ਜਾਂ ਤੁਹਾਡਾ ਮੈਥ, ਰੀਜਨਿੰਗ, ਜੀਕੇ ਵਾਲਾ ਜੋ ਪਾਰਟ ਹੈ, ਸਾਰੇ ਹੀ ਸਿਲੇਬਸ ਦੇ ਜਿਹੜੇ ਤੁਹਾਨੂੰ ਰਿਕਾਰਡਡ ਅਸੀਂ ਵੀਡੀਓ ਲੈਕਚਰ ਦੇਵਾਂਗੇ, ਪਲੱਸ ਪੀਡੀਐਫ ਤੁਹਾਨੂੰ ਐਪ ਉੱਤੇ ਮਿਲ ਜਾਣਗੇ ਇਹਨਾਂ ਦੇ, ਠੀਕ ਹੈ। ਇਸ ਤੋਂ ਇਲਾਵਾ ਅਸੀਂ ਤੁਹਾਨੂੰ ਇਹਨਾਂ ਸਾਰੇ ਹੀ ਟੌਪਿਕਾਂ ਉੱਤੇ ਦਸ ਦਸ ਨੰਬਰਾਂ ਦੇ ਐਪ ਉੱਤੇ ਹੀ ਟੈਸਟ ਪ੍ਰੋਵਾਈਡ ਕਰਵਾਵਾਂਗੇ, ਜਿੱਦਾਂ ਦੇ ਕੁਐਸਚਨ ਜਿਹੜੇ ਬਣ ਸਕਦੇ ਆ, ਕਾਫੀ ਹੋਣਗੇ ਇਹ ਟੈਸਟ ਵੀ। ਇਸ ਤੋਂ ਇਲਾਵਾ ਫਾਈਨਲੀ ਪੇਪਰ ਦੀ ਤਰੀਕ ਅਨਾਉਂਸ ਹੋਣ ਤੋਂ ਬਾਅਦ, ਪੇਪਰ ਤੋਂ ਪਹਿਲਾਂ ਅਸੀਂ ਤੁਹਾਨੂੰ ਪੰਜ ਫੁੱਲ ਮੋਕ ਟੈਸਟ ਕਰਵਾਵਾਂਗੇ। ਇਹ ਮੋਕ ਟੈਸਟ ਜਿਹੜੇ ਤੁਹਾਡੇ ਤੁਹਾਡਾ ਪੈਟਰਨ ਜਿਵੇਂ ਪੇਪਰ ਦਾ ਪਚਾਨਵੇਂ ਨੰਬਰ ਦਾ ਨਾ, ਬਿਲਕੁਲ ਉਸੇ ਉੱਤੇ ਬੇਸਡ ਹੋਣਗੇ। ਪੰਜ ਟੈਸਟ ਜਿਹੜੇ ਤੁਹਾਨੂੰ ਪ੍ਰੋਪਰ ਕਰਵਾਵਾਂਗੇ। ਇਹ ਟੈਸਟ ਤੋਂ ਬਾਅਦ ਜਿਹੜੇ ਤੁਹਾਡੀ ਪੂਰੀ ਤਿਆਰੀ ਜਿਹੜੀ ਚੰਗੀ ਤਰ੍ਹਾਂ ਹੋ ਜਾਵੇਗੀ, ਠੀਕ ਹੈ।
ਪਿਛਲੇ ਸਾਲ ਵੀ ਸਾਡਾ ਜਿਹੜਾ ਇਹਦਾ ਰਿਜ਼ਲਟ ਹੈ, ਉਹ ਕਾਫੀ ਵਧੀਆ ਰਿਹਾ ਸੀ। B P T ਦੋ ਹਜ਼ਾਰ ਚੌਵੀ ਦੇ ਕੈਂਡੀਡੇਟ ਸਾਡੇ ਸੌ ਦੇ ਕਰੀਬ ਜਿਹੜੇ ਸਾਡੇ ਦੋ ਹਜ਼ਾਰ ਸੌਰੀ ਦੋ ਹਜ਼ਾਰ ਤੇਈ ਦਾ ਦੋ ਹਜ਼ਾਰ ਤੇਈ ਦੇ ਵੀ ਸਾਡੇ ਸੌ ਦੇ ਕਰੀਬ ਸਾਡੇ ਜ਼ਿਲ੍ਹਾ ਕੇਡਰ ਦੇ ਕੈਂਡੀਡੇਟ ਸਿਲੈਕਟ ਹੋਏ ਹੈ, ਠੀਕ ਹੈ, ਅਤੇ ਤੀਹ ਦੇ ਕਰੀਬ ਸਾਡੇ ਕੋਲ ਆਰਮਡ ਕੇਡਰ ਦੇ ਕੈਂਡੀਡੇਟ ਸਿਲੈਕਟ ਹੋਏ ਹੈ, ਠੀਕ ਹੈ। ਤੁਸੀਂ ਵੀ ਇਹ ਜਿਹੜਾ ਸਾਡਾ ਕੋਰਸ ਹੈ, ਜੁਆਇਨ ਕਰ ਸਕਦੇ ਹੋ, ਠੀਕ ਹੈ। ਐਪ ਦਾ ਲਿੰਕ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ 'ਚ ਦੇ ਦੇਵਾਂਗਾ, ਠੀਕ ਹੈ। ਐਪ ਦੋਹਾਂ ਦੇ ਲਈ ਹੈ, Android ਤੇ iPhone ਦੋਨਾਂ ਦੇ ਲਈ ਸਾਡੀ ਐਪ ਹੈਗੀ ਹੈ, ਠੀਕ ਹੈ, ਕੋਈ ਇਸ਼ੂ ਨਹੀਂ ਹੈ। iPhone ਦੇ ਲਈ ਵੀ ਐਪ ਹੈਗੀ ਹੈ, ਠੀਕ ਹੈ। ਦੋਹਾਂ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ 'ਚ ਦੇ ਦੇਵਾਂਗਾ। ਸੇਮ ਲਿੰਕ ਤੋਂ iPhone ਵਾਲੇ ਜਿਹੜੀ ਮਾਈ ਇੰਸਟੀਚਿਊਟ ਐਪ ਡਾਊਨਲੋਡ ਹੋਵੇਗੀ ਸੇਮ ਲਿੰਕ ਤੋਂ ਹੀ, ਅਤੇ Android ਦੇ ਲਈ ਸੇਮ ਲਿੰਕ ਤੋਂ ਜਿਹੜੀ ਸਾਡੀ ਐਪ ਹੈ, ਉਹ Study & Info app ਜਿਹੜੀ ਤੁਹਾਡੀ ਡਾਊਨਲੋਡ ਹੋਵੇਗੀ, ਠੀਕ ਹੈ। ਬਾਕੀ ਕੋਈ ਵੀ ਕੁਐਰੀ ਹੈ, ਕੋਈ ਵੀ ਤੁਹਾਨੂੰ ਮਤਲਬ ਕਿ ਡਿਟੇਲ ਚਾਹੀਦੀ ਹੈ, ਤੁਸੀਂ WhatsApp ਕਰੋ ਨੱਬੇ ਚਾਰ ਸੌ ਅਠਾਰਾਂ, ਤੁਹਾਨੂੰ ਡਿਟੇਲ ਵਿੱਚ ਸਾਰੀ ਆਪਾਂ ਇਹਦੀ ਜੋ ਜੋ ਤੁਹਾਨੂੰ ਪ੍ਰੋਵਾਈਡ ਕਰਵਾ ਰਹੇ ਹਾਂ, ਤੁਹਾਨੂੰ ਦੱਸ ਦਵਾਂਗੇ, ਠੀਕ ਹੈ। ਨੱਬੇ ਚਾਰ ਸੌ ਅਠਾਰਾਂ ਪੰਦਰਾਂ ਦੋ ਸੌ ਬਹੱਤਰ ਉੱਤੇ ਤੁਸੀਂ ਕਰ ਸਕਦੇ ਹੋ, WhatsApp message ਕਰ ਸਕਦੇ ਹੋ, ਠੀਕ ਹੈ, ਇਸ ਨੰਬਰ ਤੇ। ਦੇਖੋ, ਤੁਸੀਂ ਡਿਸਟ੍ਰਿਕਟ ਦਾ ਸਿਲੇਬਸ ਦੇਖ ਲਿਆ, ਤੁਹਾਨੂੰ ਆਰਮਡ ਦਾ ਵੀ ਦਿਖਾ ਦਿੰਦੇ ਹਾਂ। ਡਿਸਟ੍ਰਿਕਟ ਦਾ ਸਿਲੇਬਸ ਸੇਮ ਹੀ ਰਹੇਗਾ ਤੁਹਾਡਾ, B N S ਰਹੇਗਾ ਤੁਹਾਡਾ ਤੀਹ ਨੰਬਰ ਦੀ, ਠੀਕ ਹੈ। ਟੋਟਲ ਤੁਹਾਡਾ ਪੇਪਰ ਪਚਾਨਵੇਂ ਨੰਬਰ ਦਾ ਹੋਵੇਗਾ। B N S S ਤੁਹਾਡੀ ਰਹੇਗੀ ਅਤੇ ਆਈ ਵੀ ਬੀ ਐਸ ਏ ਹੋ ਗਿਆ ਤੁਹਾਡਾ ਪੰਦਰਾਂ ਨੰਬਰ ਦਾ, ਠੀਕ ਹੈ। ਪੰਜਾਬ ਪੁਲਿਸ ਐਕਟ ਜਿਹੜਾ ਤੁਹਾਡਾ ਪੰਜ ਨੰਬਰ ਦਾ ਰਹੇਗਾ, ਠੀਕ ਹੈ। ਪੀ ਪੀ ਆਰ ਤੁਹਾਡਾ ਪੰਜਾਬ ਪੁਲਿਸ ਰੂਲਸ ਹੈ ਜਿਹੜੇ ਤੁਹਾਡੇ ਪੱਚੀ ਨੰਬਰ ਦੇ ਰਹਿਣਗੇ। ਇਸ ਤੋਂ ਇਲਾਵਾ ਜੀ ਕੇ, ਮੈਥ, ਰੀਜ਼ਨਿੰਗ ਵਗੈਰਾ, ਇਹ ਤੁਹਾਡਾ ਸਾਰਾ ਸੈਕਸ਼ਨ ਹੈ ਜਿਹੜਾ ਇਹ ਵੀਹ ਨੰਬਰ ਦਾ ਰਹੇਗਾ, ਠੀਕ ਹੈ। ਇਹ ਹੈ ਡਿਸਟ੍ਰਿਕਟ ਪੁਲਿਸ ਦਾ ਸਿਲੇਬਸ। ਹੁਣ ਤੁਸੀਂ ਆਪਣੀ ਸਕਰੀਨ ਉੱਤੇ ਆਰਮਡ ਦਾ ਸਿਲੇਬਸ ਵੀ ਦੇਖ ਸਕਦੇ ਹੋ, ਠੀਕ ਹੈ। B P T armed ਦਾ ਜਿਹੜਾ ਸਿਲੇਬਸ ਸੇਮ ਹੀ ਰਹੇਗਾ ਤੁਹਾਡਾ, B N S, B N S S, ਠੀਕ ਹੈ, B S A act, ਠੀਕ ਹੈ। ਪੰਜ ਜ਼ਿਲ੍ਹਾ ਤੇ ਆਰਮਡ ਦਾ ਜਿਹੜਾ ਤੁਹਾਡਾ ਸਿਲੇਬਸ ਹੈ, ਕੁਝ ਉਹਦੇ ਵਿੱਚ ਮੰਨ ਕੇ ਚੱਲੋ ਦਸ ਕੁ ਪਰਸੈਂਟ ਦਾ ਡਿਫਰੈਂਸ ਹੈ, ਠੀਕ ਹੈ। ਦਸ ਪਰਸੈਂਟ ਦਾ ਜੋ ਜੋ ਡਿਫਰੈਂਸ ਹੈ, ਉਹ ਤੁਹਾਨੂੰ ਐਪ ਉੱਤੇ ਅਪਡੇਟ ਕਰਕੇ ਦੇਵਾਂਗੇ। ਪੰਜਾਬ ਪੁਲਿਸ ਐਕਟ ਹੋ ਗਏ, ਪੰਜਾਬ ਪੁਲਿਸ ਰੂਲ ਸੇਮ ਹੀ ਹੈ ਜਿਹੜਾ ਸਿਲੇਬਸ, ਠੀਕ ਹੈ। ਜੇ ਕਿਸੇ ਨੂੰ ਸਿਲੇਬਸ ਦੀ ਪੀਡੀਐਫ ਵੀ ਚਾਹੀਦੀ ਹੈ, ਉਹ ਵੀ WhatsApp ਕਰ ਸਕਦਾ ਹੈ ਨੱਬੇ ਚਾਰ ਸੌ ਅਠਾਰਾਂ ਪੰਦਰਾਂ ਦੋ ਸੌ ਬਹੱਤਰ ਉੱਤੇ, ਠੀਕ ਹੈ। ਕਾਲਿੰਗ ਨੰਬਰ ਨਹੀਂ ਹੈ, ਠੀਕ ਹੈ, WhatsApp ਕਰਨਾ ਹੈ ਤੁਸੀਂ ਸਿਰਫ ਇਸ ਉੱਤੇ। ਜਾਂ ਫਿਰ ਜੇ ਕਿਸੇ ਨੇ ਕੋਰਸ ਵੀ ਜੁਆਇਨ ਕਰਨਾ, ਹੋਰ ਕੋਈ ਵੀ ਡਿਟੇਲ ਚਾਹੀਦੀ, ਕੋਰਸ ਵਿੱਚ ਤੁਹਾਨੂੰ ਕੀ ਕੀ ਮਿਲੇਗਾ, ਠੀਕ ਹੈ, ਉਹ ਸਾਰਾ ਤੁਸੀਂ ਨੱਬੇ ਚਾਰ ਸੌ ਅਠਾਰਾਂ ਪੰਦਰਾਂ ਦੋ ਸੌ ਬਹੱਤਰ ਇਸ ਨੰਬਰ ਉੱਤੇ WhatsApp ਕਰ ਸਕਦੇ ਹੋ, ਠੀਕ ਹੈ। ਇਸ ਤੋਂ ਇਲਾਵਾ ਬਾਕੀ ਕੋਈ ਵੀ ਜਾਣਕਾਰੀ ਆਪਾਂ ਸਮੇਂ-ਸਮੇਂ ਦਿੰਦੇ ਰਹਾਂਗੇ। ਜਿਹੜੇ ਕੈਂਡੀਡੇਟ ਪਹਿਲਾਂ ਹੀ ਆਲਰੇਡੀ ਕੋਰਸ ਜੁਆਇਨ ਕਰ ਚੁੱਕੇ ਹਨ, ਉਹਨਾਂ ਨੂੰ ਦੱਸ ਦਈਏ ਕਿ ਅਸੀਂ ਜਿੰਨਾ ਵੀ ਤੁਹਾਡਾ ਸਿਲੇਬਸ ਹੈ, ਲਗਭਗ ਸੱਤਰ ਪਰਸੈਂਟ ਤਾਂ ਆਲਰੇਡੀ ਕਵਰ ਕਰ ਚੁੱਕੇ ਹਾਂ। ਬਾਕੀ ਰਹਿੰਦਾ ਸਿਲੇਬਸ ਹੈ ਜਿਹੜਾ ਤੁਹਾਡਾ ਸੱਤ ਤੋਂ ਦਸ ਦਿਨ ਦੇ ਵਿੱਚ ਵਿੱਚ ਜਿਹੜਾ ਕਵਰ ਕਰ ਦੇਵਾਂਗੇ, ਅਪ ਅਪਡੇਟ ਜਲਦੀ ਹੀ ਕਰ ਦੇਵਾਂਗੇ, ਠੀਕ ਹੈ। ਬਾਕੀ ਜਿਹੜੇ ਕੈਂਡੀਡੇਟ ਨਵੇਂ ਹਨ ਜੁਆਇਨ ਕਰਨ ਵਾਲੇ, ਉਹਨਾਂ ਨੂੰ ਦੱਸ ਦਈਏ ਕਿ ਆਫਰ ਚੱਲ ਰਿਹਾ ਤੁਹਾਡਾ, ਠੀਕ ਹੈ, ਕੋਰਸ ਉੱਤੇ। ਤੁਸੀਂ ਮਤਲਬ ਕਿ WhatsApp ਕਰ ਸਕਦੇ ਹੋ ਨੱਬੇ ਚਾਰ ਸੌ ਅਠਾਰਾਂ ਪੰਦਰਾਂ ਦੋ ਸੌ ਬਹੱਤਰ, ਉੱਥੇ ਤੁਹਾਨੂੰ ਆਫਰ ਪ੍ਰਾਈਸ ਦੱਸ ਦੇਵਾਂਗੇ। ਇਸ ਕਰਕੇ ਜਲਦੀ ਤੋਂ ਜਲਦੀ ਸਾਰੇ ਜਿਹੜੇ ਕੈਂਡੀਡੇਟ ਨਵੇਂ ਹਨ, ਜੁਆਇਨ ਕਰਨਾ ਚਾਹੁੰਦੇ ਹਨ, ਕੋਰਸ ਜੁਆਇਨ ਕਰ ਲਿਓ। ਬਾਕੀ ਆਪਾਂ ਅੱਗੇ ਲਗਾਤਾਰ ਤੁਹਾਨੂੰ ਅਪਡੇਟ ਕਰਦੇ ਰਹਾਂਗੇ। ਅੱਜ ਦੀ ਵੀਡੀਓ 'ਚ ਹੁਣ ਇੰਨਾ ਹੀ, ਧੰਨਵਾਦ।